ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਇੱਕ ਨਵੀਂ ਵੀਡੀਓ ਵਿੱਚ। ਆਪਾਂ ਦੋਸਤੋ ਗੱਲ ਕਰਾਂਗੇ, ਜਿਸ ਤਰ੍ਹਾਂ ਪਿਛਲੇ ਕੁਝ ਦਿਨਾਂ ਵਿੱਚ ਤੁਸੀਂ ਦੇਖਿਆ ਹੁਸ਼ਿਆਰਪੁਰ ਦੇ ਵਿੱਚ ਇੱਕ ਮਾਸੂਮ ਬੱਚਾ ਇੱਕ ਦਰਿੰਦੇ ਵੱਲੋਂ ਕੁਕਰਮ ਕਰਕੇ ਉਸ ਦੀ ਹੱਤਿਆ ਕਰ ਦਿੱਤੀ। ਉਸ ਦਰਿੰਦਰ ਨੇ ਇਹ ਸ਼ਰਾਬ ਪੀ ਕੇ ਸਾਰਾ ਕੁਝ ਕੀਤਾ ਤੇ ਉਹ ਪ੍ਰਵਾਸੀ ਸੀਗਾ। ਗੱਲ ਦੋਸਤੋ ਪ੍ਰਵਾਸੀ ਦੀ ਨਹੀਂ ਹੈ, ਜਿਸ ਇਨਸਾਨ ਦੇ ਅੰਦਰ ਸ਼ੈਤਾਨ ਜਦੋਂ ਆ ਜਾਂਦਾ ਉਹ ਕੋਈ ਵੀ ਹੋ ਸਕਦਾ, ਪ੍ਰਵਾਸੀ ਵੀ ਹੋ ਸਕਦਾ, ਕੋਈ ਹੋਰ ਵੀ ਹੋ ਸਕਦਾ। ਅੱਜ ਮੈਂ ਸੋਸ਼ਲ ਮੀਡੀਆ ਤੇ ਕਾਫੀ ਜਿਹੜੀਆਂ ਵੀਡੀਓ ਦੇਖੀਆਂ ਬਈ ਅਸੀਂ ਭਈਆਂ ਨੂੰ ਇੱਥੇ ਰਹਿਣ ਨਹੀਂ ਦੇਣਾ, ਭਈਏ ਭਜਾਓ। ਕੁਛ ਤੇ ਥਾਵਾਂ ਤੇ ਕਈਆਂ ਜਗ੍ਹਾ ਦੇ ਉੱਤੇ ਜਿਹੜਾ ਤੋੜ ਭੰਨ ਵੀ ਹੋਈ ਆ, ਡਾਂਗਾਂ ਮਾਰੀਆਂ ਗਈਆਂ ਕਿਸੇ ਜਗ੍ਹਾ ਤੇ। ਤੋ ਗੱਲ ਦੋਸਤੋ ਇਸ ਚੀਜ਼ ਦੇ ਨਾਲ ਸ਼ੈਤਾਨ ਜਿਹੜਾ ਉਹ ਨਹੀਂ ਮਰਨਾ ਹੈਗਾ। ਜਿਸ ਬੰਦੇ ਦੇ ਅੰਦਰ ਸ਼ੈਤਾਨ ਆ ਗਿਆ, ਇਹਨਾਂ ਚੀਜ਼ਾਂ ਨਾਲ ਸ਼ੈਤਾਨ ਨਹੀਂ ਮਰ ਸਕਦਾ। ਇੱਥੇ ਇੱਕ ਦੋ ਪੁਆਇੰਟ ਹੈਗੇ ਜਿਹੜੇ ਜ਼ਰੂਰੀ ਨੇ। ਤੁਹਾਡੇ ਜੇਕਰ ਪਿੰਡ ਵਿੱਚ ਪ੍ਰਵਾਸੀ ਰਹਿੰਦੇ ਨੇ ਤਾਂ ਤੁਸੀਂ ਆਪਣੇ ਪਿੰਡ ਦੇ ਸਰਪੰਚ, ਨੰਬਰਦਾਰ ਨੂੰ ਇਸ ਸੰਬੰਧੀ ਰਿਪੋਰਟ ਕਰੋ ਕਿ ਇਹਨਾਂ ਭਈਆਂ ਦੇ ਜਿਹੜੇ ਪ੍ਰਵਾਸੀ ਨੇ ਇਹਨਾਂ ਦੇ ਆਧਾਰ ਕਾਰਡ ਬਣੇ ਹੋਏ ਨੇ। ਜੇਕਰ ਆਧਾਰ ਕਾਰਡ ਨਹੀਂ ਬਣੇ ਤਾਂ ਇਹਨਾਂ ਦੇ ਆਧਾਰ ਕਾਰਡ ਪਹਿਲਾਂ ਤੋਂ ਬਣਨੇ ਚਾਹੀਦੇ ਆ। ਆਧਾਰ ਕਾਰਡ ਬਣਾ ਕੇ ਇਹਨਾਂ ਦੇ ਪੁਲਿਸ ਸੇਵਾ ਕੇਂਦਰ, ਜਿੱਦਾਂ ਸਾਂਝ ਕੇਂਦਰ ਬਣੇ ਹੋਏ, ਉੱਥੇ ਇਹਨਾਂ ਦੀ ਰਜਿਸਟ੍ਰੇਸ਼ਨ ਹੁੰਦੀ ਆ। ਸਟ੍ਰੇਂਜਰ ਰੋਲ ਜਿਹੜਾ ਕੱਟਿਆ ਜਾਂਦਾ ਇਹਨਾਂ ਦਾ, ਉਹ ਫਿਰ ਜਿਸ ਸਟੇਟ ਦਾ ਵਿਅਕਤੀ ਰਹਿਣ ਵਾਲਾ ਉਸ ਸਟੇਟ ਦੀ ਪੁਲਿਸ ਨੂੰ ਉਹਦੇ ਬਾਰੇ ਲੈਟਰ ਜਾਂਦਾ ਈਮੇਲ ਰਾਹੀਂ। ਫਿਰ ਉਸੋਂ ਉਸ ਥਾਣੇ ਤੋਂ ਜਿੱਥੇ ਉਹ ਵਿਅਕਤੀ ਰਹਿ ਰਿਹਾ, ਉਸ ਥਾਣੇ ਤੋਂ ਉਹਦੀ ਵੈਰੀਫਿਕੇਸ਼ਨ ਹੋ ਕੇ ਆਉਂਦੀ ਆ। ਉਹਦੇ ਵਿੱਚ ਸਾਰਾ ਜਿਹੜਾ ਇਹ ਕਲੀਅਰ ਹੋ ਜਾਂਦਾ ਕਿ ਇਹ ਵਿਅਕਤੀ ਕ੍ਰਿਮੀਨਲ ਪ੍ਰਵਿਰਤੀ ਦਾ ਹੈ ਜਾਂ ਇਹਦਾ ਰਿਕਾਰਡ ਠੀਕ ਹੈ। ਉਸ ਨਾਲ ਆਪਾਂ ਨੂੰ ਪਤਾ ਲੱਗ ਜਾਏਗਾ ਵੀ ਇਹ ਬੰਦਾ ਇੱਥੇ ਰਹਿਣ ਦੇਣ ਜੇ ਯੋਗ ਨਹੀਂ ਹੈਗਾ। ਅਗਲ ਉਹਦਾ ਉੱਥੇ ਜਿਹੜਾ ਰਿਕਾਰਡ ਕ੍ਰਿਮੀਨਲ ਆਉਂਦਾ ਹੈ, ਉਹ ਸਾਰੀ ਉਹਦੇ ਵਿੱਚ ਰਿਪੋਰਟ ਆ ਜਾਂਦੀ ਆ। ਜਿਸ ਤਰ੍ਹਾਂ ਤੁਹਾਡੇ ਕੋਈ ਮੁਹੱਲਾ, ਗਲੀ, ਸ਼ਹਿਰਾਂ ਦੇ ਵਿੱਚ ਪ੍ਰਵਾਸੀ ਰੇਹੜੀਆਂ ਲਗਾ ਕੇ ਰਹਿੰਦੇ, ਇਸੇ ਤਰ੍ਹਾਂ ਹੀ ਉਹਨਾਂ ਦੇ ਖਿਲਾਫ ਵੀ ਆਪਾਂ ਰਿਪੋਰਟ ਜਿਹੜੀ ਸੇਵਾ ਕੇਂਦਰ ਵਿੱਚ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਕਰਵਾਈਏ।
ਇਸੇ ਤਰ੍ਹਾਂ ਹੀ ਜੇਕਰ ਕੋਈ ਵੀ ਵਿਅਕਤੀ, ਚਾਹੇ ਉਹ ਪਿੰਡ 'ਚ ਚਾਹੇ ਸ਼ਹਿਰ ਦੇ ਵਿੱਚ ਆ, ਇਹਨਾਂ ਨੂੰ ਪ੍ਰਵਾਸੀ ਨੂੰ ਜਾਂ ਕਿਸੇ ਵੀ ਹੋਰ ਸਟੇਟ ਵਾਲੇ ਪ੍ਰਵਾਸੀ ਨੂੰ ਜਾਂ ਬਿਹਾਰ ਯੂਪੀ 'ਤੇ ਆਪਾਂ ਕਹਿੰਦੇ ਕਹਿੰਦੇ ਆ, ਜਿੱਦਾਂ ਹੋਰ ਵੀ ਸਟੇਟ ਦੇ ਰਹਿਣ ਵਾਲੇ, ਕਸ਼ਮੀਰ ਦੇ ਰਹਿਣ ਵਾਲੇ ਜਾਂ ਹੋਰ ਕਿਸੇ ਸਟੇਟ ਦੇ ਰਹਿਣ ਵਾਲੇ, ਉਹਨਾਂ ਬਾਰੇ ਵੀ ਆਪਾਂ ਨੂੰ ਪੁਲਿਸ ਪਾਸ ਜਿਹੜੀ ਇਹ ਸਾਂਝ ਕੇਂਦਰਾਂ ਦੇ ਵਿੱਚ ਰਿਪੋਰਟ ਕਰਨੀ ਚਾਹੀਦੀ ਹੈ। ਇਹਨਾਂ ਦੇ ਆਧਾਰ ਕਾਰਡ ਚੈੱਕ ਕਰਨੇ ਚਾਹੀਦੇ ਆ ਬਣੇ ਹੋਏ ਕਿ ਨਹੀਂ। ਉੱਥੇ ਜਦੋਂ ਤੁਸੀਂ ਇਹਨਾਂ ਨੂੰ ਲੈ ਕੇ ਜਾਓਗੇ ਤਾਂ ਇਹਨਾਂ ਦੇ ਆਧਾਰ ਕਾਰਡ ਪੁੱਛੇ ਜਾਣਗੇ, ਆਧਾਰ ਕਾਰਡ ਦੇ ਆਧਾਰ 'ਤੇ ਹੀ ਇਹਨਾਂ ਦੀ ਵੈਰੀਫਿਕੇਸ਼ਨ ਜਿੱਥੋਂ ਦੇ ਰਹਿਣ ਵਾਲੇ ਉਸ ਜ਼ਿਲ੍ਹੇ, ਉਸ ਪੁਲਿਸ ਸਟੇਸ਼ਨ ਨੂੰ ਜਾਵੇਗੀ। ਇਸ ਤਰ੍ਹਾਂ ਦੋਸਤੋ ਕੋਈ ਹੱਲ ਨਹੀਂ ਹੋ ਸਕਦਾ। ਜਿਸ ਤਰ੍ਹਾਂ ਆਪਾਂ ਕਹਿ ਦਈਏ ਜੀ ਡਾਂਗਾਂ ਫੜ ਲਈਏ ਇਹਨਾਂ ਨੂੰ, ਪੰਜਾਬੀ ਇਕੱਠੇ ਹੋ ਕੇ ਭਜਾਈਏ ਇੱਥੋਂ, ਜਾਂ ਲੁਧਿਆਣੇ ਦੇ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਆ ਉੱਥੋਂ ਭਜਾਈਏ, ਅਤੇ ਸਾਡਾ ਨਾ ਤਾਂ ਇਹਨਾਂ ਨੂੰ ਭਜਾਇਆ ਹੀ ਸਰਨਾ ਅਤੇ ਨਾ ਇਹਨਾਂ ਨੂੰ ਕੁੱਟਿਆ ਹੀ ਸਰਨਾ। ਭਜਾਇਆ ਇਸ ਕਰਕੇ ਨਹੀਂ ਸਰਨਾ ਕਿਉਂਕਿ ਬਹੁਤ ਆਪਣੇ ਜ਼ਿਮੀਂਦਾਰ ਭਰਾ ਜਿਹੜੇ ਆਲੂ ਦੀ ਖੇਤੀ ਕਰਦੇ ਆ, ਉਹ ਟਰਾਲੀਆਂ ਭਰ ਭਰ ਕੇ ਇਹਨਾਂ ਨੂੰ ਲੇਬਰ ਲਿਜਾਂਦੇ ਆ। ਲੇਬਰ ਸਸਤੀ ਪੈਂਦੀ, ਪੰਜਾਬੀ ਤਾਂ ਹੁਣ ਇਹ ਕੰਮ ਕਰਕੇ ਰਾਜੀ ਨਹੀਂ ਹੈਗੇ, ਅਤੇ ਉਹਨਾਂ ਦਾ ਜਿਹੜਾ ਸਾਰਾ ਹੀ ਖੇਤੀਬਾੜੀ ਦਾ ਕੰਮ ਉਹ ਚੌਪਟ ਹੋ ਸਕਦਾ। ਇਸ ਤਰ੍ਹਾਂ ਨਹੀਂ ਹੋ ਸਕਦਾ ਵੀ ਆਪਾਂ ਇਹਨਾਂ ਨੂੰ ਇੱਥੋਂ ਭਜਾ ਦਈਏ। ਹੁਣ ਬਹੁਤ ਸਾਰੇ ਕਾਰੋਬਾਰ ਇਹਨਾਂ ਨੇ ਕੋਠੀਆਂ ਬਣਾਉਣੀਆਂ, ਰੇਹੜੀਆਂ ਸਬਜ਼ੀਆਂ ਦੀਆਂ ਰੇਹੜੀਆਂ ਇਹਨਾਂ ਦੀਆਂ, ਫਲਾਂ ਦੀਆਂ ਰੇਹੜੀਆਂ ਇਹਨਾਂ ਦੀਆਂ। ਇਹਨਾਂ ਦਾ ਇੱਕੋ ਹੀ ਇੱਕ ਹੱਲ ਵਾ, ਸਿਰਫ ਇਹਨਾਂ ਨੂੰ ਜਿਸ ਵੀ ਤੁਹਾਡੇ ਨੀਅਰ ਡੀਅਰ ਕਿਤੇ ਰਹਿੰਦੇ, ਪਿੰਡਾਂ 'ਚ ਰਹਿੰਦੇ ਜਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਉਸ ਸ਼ਹਿਰ ਦੇ ਐਮ ਸੀ ਨੂੰ, ਪਿੰਡ ਦੇ ਸਰਪੰਚ ਨੂੰ ਇਹਨਾਂ ਨੂੰ ਸੇਵਾ ਕੇਂਦਰ ਲਿਜਾ ਕੇ ਇਹਨਾਂ ਦੀ ਆਪਣੀ ਡਿਊਟੀ ਉਹਨਾਂ ਨੂੰ ਕਰਨੀ ਚਾਹੀਦੀ। ਸਰਕਾਰੀ ਡਿਊਟੀ ਉਹਨਾਂ ਦੀ ਵੀ ਬਣਦੀ ਆ ਵੀ ਅਸੀਂ ਇਸ ਬੰਦੇ ਦੀ ਵੈਰੀਫਿਕੇਸ਼ਨ ਕਰਾਈਏ, ਇਹ ਪ੍ਰਵਾਸੀ ਦੇ ਚੈੱਕਅਪ ਕਰਵਾਈਏ ਕਿ ਇਹ ਜਿਹੜਾ ਹੈਗਾ ਕੋਈ ਕ੍ਰਿਮੀ ਕ੍ਰਾਈਮ ਕਰਕੇ ਜਾਂ ਕੋਈ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਤਾਂ ਨਹੀਂ ਆਣ ਕੇ ਸਾਡੇ ਕੋਲ ਰਹਿੰਦਾ। ਇਸ ਨਾਲ ਤੁਸੀਂ ਵੀ ਸੇਫ ਹੋ ਜਾਓਗੇ। ਬਾਈ ਦੇ ਵਿੱਚ ਜੇ ਕੋਈ ਕ੍ਰਾਈਮ ਕਰਕੇ ਜਾਂਦਾ ਤਾਂ ਫਿਰ ਉਹਨੂੰ ਲੱਭਣਾ ਵੀ ਸੌਖਾ ਹੋ ਜਾਊਗਾ। ਬਹੁਤ ਸਾਰੇ ਪ੍ਰਵਾਸੀ ਇਸ ਤਰ੍ਹਾਂ ਦੇ ਆ ਜਿਹੜੇ ਨਿੱਕੇ ਨਿੱਕੇ ਬੱਚਿਆਂ ਨੂੰ ਭਜਾ ਕੇ ਲੈ ਜਾਂਦੇ ਆ, ਮੁੜ ਕੇ ਉਹਨਾਂ ਦੇ ਐਡਰੈਸ ਨਾ ਹੋਣ ਕਰਕੇ ਉਹ ਫਿਰ ਪਤਾ ਨਹੀਂ ਲੱਗਦਾ ਕਿੱਥੇ ਰਹਿਣ ਵਾਲੇ ਆ ਅਤੇ ਨਾ ਟਰੇਸ ਹੀ ਹੁੰਦੇ ਫਿਰ ਮੁੜ ਕੇ ਉਹ। ਇਸ ਕਰਕੇ ਇਹਨਾਂ ਨੂੰ ਲਿਜਾ ਕੇ ਇਹਨਾਂ ਦੀ ਵੈਰੀਫਿਕੇਸ਼ਨ ਕਰਾਓ, ਬਿਨਾਂ ਵੈਰੀਫਿਕੇਸ਼ਨ ਤੋਂ ਇਹਨਾਂ ਨੂੰ ਨਾ ਰਹਿਣ ਦਿਓ। ਇਹਨਾਂ ਦੇ ਆਧਾਰ ਕਾਰਡ, ਜਿਹੜੇ ਆਧਾਰ ਕਾਰਡ ਵਾ, ਉਹ ਮੋਹਤਬਰ ਬੰਦੇ ਜਿਹੜੇ ਚੈੱਕ ਕਰਨ ਅਤੇ ਰਿਪੋਰਟ ਕਰਨ। ਤੀਸਰੀ ਗੱਲ ਆਪਾਂ ਇਹ ਕਰਾਂਗੇ ਵੀ ਤੁਸੀਂ ਕਹਿ ਤਾਂ ਦਿੰਦੇ ਆ ਵੀ ਇਹਨਾਂ ਨੂੰ ਪੰਜਾਬ 'ਚੋਂ ਭਜਾਓ, ਆਪਣੇ ਲੋਕ ਵੀ ਬਾਹਰ ਕੈਨੇਡਾ, ਅਮਰੀਕਾ, ਯੂਰਪ, ਅਰਬ ਦੇਸ਼ਾਂ ਦੇ ਵਿੱਚ ਕੰਮ ਕਰਨ ਲਈ, ਆਪਦੇ ਬੱਚੇ ਪਾਲਣ ਲਈ ਗਏ ਹੋਏ ਨੇ। ਇਹ ਕੋਈ ਹੱਲ ਨਹੀਂ ਹੈ। ਜੇ ਇਸ ਤਰ੍ਹਾਂ ਬਾਕੀ ਦੇ ਆਪਾਂ ਸੋਚੀਏ ਵੀ ਜਿਹੜੇ ਉਹ ਬਾਕੀ ਦੇਸ਼ ਵੀ ਇਹਨਾਂ ਨੂੰ ਭਜਾਉਣ, ਆਪਣੇ ਲੋਕ ਵੀ ਬਾਹਰ ਦੇਖਿਆ ਹੀ ਹੈ ਤੁਸੀਂ, ਕਈਆਂ ਦੇ ਕਤਲ ਹੋ ਜਾਂਦੇ ਦੁਬਈ ਦੇ ਵਿੱਚ, ਬਲੱਡ ਮਨੀ ਭਰੀ ਆ, ਕਤਲ ਹੋ ਜਾਂਦੇ ਉਹਨਾਂ ਦੇ, ਕਤਲ ਕਰਕੇ ਭੱਜ ਜਾਂਦੇ ਆ ਜਾਂ ਕਤਲ ਹੋ ਕੇ ਉਹ ਜੇਲ੍ਹ 'ਚ ਚਲ ਜਾਂਦੇ। ਕਈ ਵਾਰੀ ਹੈਪਨਿੰਗ ਉੱਦਾਂ ਹੀ ਹੋ ਜਾਂਦੀ ਆ, ਬੰਦਾ ਸੋਚਿਆ ਵੀ ਨਹੀਂ ਹੁੰਦਾ, ਕੋਈ ਇਹੋ ਜਿਹਾ ਬੰਦੇ ਕੋਲ ਕੰਮ ਹੋ ਜਾਂਦਾ ਜਿਹੜਾ ਉਹਨੇ ਆਪਣੀ ਨੀਤ ਨਾਲ ਨਹੀਂ ਕੀਤਾ ਹੁੰਦਾ।
ਇਹ ਹੱਲ ਨਹੀਂ ਹੈ। ਪਤਾ ਨਹੀਂ ਕਿੰਨੇ ਕੁ ਤੁਸੀਂ ਹੁਣ ਦੇਖ ਲਓ ਚੁਰਾਸੀ ਵਾਲੇ ਦੰਗੇ ਕਿੱਦਾਂ ਹੋਏ ਸੀ, ਕਿੰਨਾ ਆਪਣੇ ਸਿੱਖ ਭਰਾ ਜਿਹੜੇ ਉੱਥੇ ਸ਼ਹੀਦ ਕਰ ਦਿੱਤੇ ਗਏ ਆ। ਹੁਣ ਬੜੇ ਬੜੇ ਆਪਣੇ ਸਿੱਖਾਂ ਦੇ ਕਾਰੋਬਾਰ ਨੇ, ਆਪਾਂ ਕਿਸੇ ਕਮਿਊਨਿਟੀ ਇੱਕ ਦੀ ਗੱਲ ਨਹੀਂ ਕਰ ਸਕਦੇ, ਉਹਨਾਂ ਦੇ ਵੀ ਇੱਧਰ ਕਾਰੋਬਾਰ ਨੇ, ਆਪਣੇ ਲੋਕਾਂ ਦੇ ਵੀ ਉੱਧਰ ਪੰਜਾਬੀਆਂ ਦੇ ਕਾਰੋਬਾਰ ਬਹੁਤ ਹਰ ਸਟੇਟ ਦੇ ਵਿੱਚ ਤਕੜੇ ਤਕੜੀਆਂ ਟਰਾਂਸਪੋਰਟ, ਤਕੜੇ ਤਕੜੇ ਕੰਮ ਨੇ। ਫਿਰ ਉਹ ਵੀ ਇਕੱਠੇ ਹੋ ਕੇ ਆਪਣੇ ਉੱਥੇ ਜਿਹੜਾ ਹੈ ਉਹਨਾਂ ਦਾ ਬਿਜ਼ਨਸ ਹੋਣਗਾ, ਉਹਨੂੰ ਚੌਪਟ ਕਰਨਗੇ। ਆਪਾਂ ਇੱਥੇ ਬੈਠੇ ਆਪਣੇ ਘਰਾਂ 'ਚ ਗੱਲਾਂ ਮਾਰੀ ਜਾਂਦੇ, ਇੱਦਾਂ ਗੱਲ ਨਹੀਂ ਬਣਦੀ ਹੁੰਦੀ। ਇੱਥੇ ਜਿਹੜਾ ਬੰਦਾ ਗਿਆ ਹੀ ਨਹੀਂ ਬਾਹਰ, ਕੋਈ ਸਟੇਟ ਹੀ ਨਹੀਂ ਵੇਖੀ, ਉਹ ਐਵੇਂ ਕਰੀ ਜਾਂਦਾ, ਚੱਕ ਦਿਓ ਜੀ ਇਹਨਾਂ ਨੂੰ, ਭਜਾ ਦਿਓ ਜੀ, ਇਹ ਨਹੀਂ ਹੱਲ ਹੋ ਸਕਦਾ ਕੋਈ। ਇਹਦੇ ਨਾਲ ਜਿਹੜਾ ਦੇਸ਼ ਦੇ ਵਿੱਚ ਦੰਗੇ ਫੈਲਣ ਦਾ ਹੁੰਦਾ, ਇਹ ਕੰਮ ਵੀ ਨਹੀਂ ਕਰਨਾ ਚਾਹੀਦਾ ਬਿਲਕੁਲ ਵੀ। ਤੁਹਾਡਾ ਤਾਂ ਕੁਛ ਨਹੀਂ ਜਾਣਾ ਜਿਹਦਾ ਕੋਈ ਬਾਹਰਲੀ ਸਟੇਟ 'ਚ ਨਹੀਂ ਰਹਿੰਦਾ, ਜਿਨ੍ਹਾਂ ਦੇ ਕਾਰੋਬਾਰ ਵਿਚਾਰੇ ਪੰਜਾਬੀਆਂ ਦੇ, ਉਹ ਉਹਨਾਂ ਤਬਾਹ ਕਰ ਦੇਣੇ ਉੱਥੇ। ਸਾਡੇ ਬਹੁਤ ਸਿੱਖ ਭਰਾ ਜਿਹੜੇ ਟਰੱਕ ਲਿਜਾ ਕੇ ਹਰ ਸਟੇਟ 'ਚ ਜਾਂਦੇ ਆ, ਟਰੱਕ ਲੂਹ ਦੇਣਗੇ, ਫਿਰ ਕੀ ਤੁਸੀਂ ਕਰੋਗੇ? ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਕਰਾਓ ਵੀ ਇਹ ਜਿਹੜੇ ਹੈਗੇ ਕ੍ਰਿਮੀਨਲ ਤਾਂ ਨਹੀਂ ਸਾਡੇ ਕੋਲ ਆਣ ਕੇ ਰਹੀ ਜਾਂਦੇ, ਇਹ ਹੀ ਆ। ਤੋ ਮੈਂ ਥੋੜ੍ਹਾ ਜਿਹਾ ਦੇਖਦਾ ਸੀ ਜਿਹੜਾ ਉਹ ਇਹਨੇ ਹੁਸ਼ਿਆਰਪੁਰ 'ਚ ਮਾਸੂਮ ਬੱਚੇ ਦਾ ਹੋਇਆ, ਦੇਖ ਕੇ ਹਰ ਇੱਕ ਦਾ ਜਿਹੜਾ ਦ- ਜਿਹੜਾ ਦਿਲ ਵਾ ਉਹ ਦਹਿਲ ਗਿਆ ਹੈਗਾ। ਇਸ ਚੀਜ਼ ਨੂੰ ਸੁਣ ਕੇ ਹਰ ਇੱਕ ਮਾਂ ਪਿਓ ਜਿਹੜਾ ਉਹ ਸਹਿਮ ਦੇ ਵਿੱਚ ਆ ਵੀ ਕਿਸੇ ਨਾਲ ਵੀ ਇਹੋ ਜਿਹੀ ਘਟਨਾ ਹੋ ਸਕਦੀ ਆ। ਵੈਸੇ ਵੀ ਤੇ ਆਪਣਾ ਜਿਹੜੇ ਮਾਪਿਆਂ ਦਾ ਵੀ ਫਰਜ਼ ਬਣਦਾ ਵੀ ਆਪਾਂ ਬੱਚਿਆਂ ਦੀ ਥੋੜ੍ਹੀ ਜਿਹੀ ਕੇਅਰ ਕਰੀਏ। ਜੇਕਰ ਤੁਹਾਡੇ ਮੁਹੱਲੇ ਪਿੰਡ ਦੇ ਵਿੱਚ ਅਜਿਹਾ ਕੋਈ ਪ੍ਰਵਾਸੀ ਰਹਿੰਦਾ ਤੇ ਆਪਾਂ ਉੱਤੇ ਨਿਗਾਹ ਰੱਖੀਏ ਵੀ ਇਹ ਕਿਸ ਪ੍ਰਵਿਰਤੀ ਦਾ, ਕੀ ਕਰਦਾ, ਉਹ ਰਹਿਣ ਸਹਿਣ ਕਿੱਦਾਂ ਦਾ ਉਹਦਾ। ਥੋੜ੍ਹੇ ਜਿਹੇ ਸਾਡੇ ਵੀ ਫਰਜ਼ ਬਣਦੇ ਆ। ਜੋ ਵੀ ਹੋਇਆ ਉਹ ਬੱਚੇ ਨਾਲ ਬਹੁਤ ਮਾੜਾ ਹੋਇਆ, ਬੱਚਾ ਮੁੜ ਕੇ ਵਾਪਸ ਨਹੀਂ ਆਇਆ। ਬੜੇ ਸੋਹਣੇ ਦੋਨੇ ਭੈਣ ਭਰਾ ਸੀਗੇ, ਬਹੁਤ ਹੀ ਮਾੜਾ ਉਸ ਮਾਸੂਮ ਦੇ ਨਾਲ ਹੋਇਆ, ਬਹੁਤ ਜ਼ਿਆਦਾ ਜੁਰਮ ਢਾਇਆ ਵਾ। ਇਹੋ ਜਿਹਾ ਅੱਗੇ ਤੋਂ ਕੁਛ ਨਾ ਹੋ ਸਕੇ, ਇਸ ਕਰਕੇ ਇਹਨਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਹੈ। ਪਿਛਲੇ ਕੁਛ ਦਿਨਾਂ ਤੋਂ ਮੈਂ ਦੇਖ ਰਿਹਾ ਸੀ ਕਾਫੀ ਸੋਸ਼ਲ ਮੀਡੀਆ 'ਤੇ ਇਹ ਕੰਮ ਚੱਲ ਰਿਹਾ ਸੀ, ਇਹਨਾਂ ਨੂੰ ਭਜਾਓ, ਤਾਂ ਮੇਰਾ ਵੀ ਥੋੜ੍ਹਾ ਜਿਹਾ ਦਿਲ ਕਰਿਆ ਵੀ ਆਪਾਂ ਵੀਡੀਓ ਦੇ ਰਾਹੀਂ ਕੁਛ ਸੰਦੇਸ਼ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਦੇ ਸਕੀਏ। ਜੇਕਰ ਤੁਹਾਨੂੰ ਇਸ ਵੀਡੀਓ ਚੰਗੀ ਲੱਗੀ, ਇਸ ਵਿੱਚੋਂ ਕੁਛ ਵੀ ਪਾਰਟ ਚੰਗਾ ਲੱਗਾ ਤਾਂ ਵੀਡੀਓ ਹੇਠ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਤੁਸੀਂ ਦੇਖਦੇ ਹੋ, ਆਪਣਾ ਟੀਮ ਕੀਮਤੀ ਸਮਾਂ ਕੱਢਦੇ ਹੋ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਰੱਬ ਰਾਖਾ ਜੀ।